ਲਾਲ ਸੂਟ ਤੇ ਲਾਲ ਚੂੜਾ ਪਾ ਕੇ ਕੁੜੀ ਆਪਣੇ ਸਹੁਰਿਆਂ ਨੂੰ ਉਡੀਕਦੀ ਰਹੀ। ਖੈਰ, ਆਨੰਦ ਕਾਰਜ ਤਾਂ ਹੋਣੇ ਸੀ, ਪਰ ਇਸੇ ਦੌਰਾਨ ਇੱਕ ਉਹਨਾਂ ਨੂੰ ਝਟਕੇ ਵਾਲੀ ਖਬਰ ਮਿਲੀ। ਜਦੋਂ 4 ਵਜੇ ਤੱਕ ਕੁੜੀ ਵਾਲੇ ਬਰਾਤ ਉਡੀਕਦੇ ਰਹੇ ਤੇ ਬਰਾਤ ਨਾ ਆਈ, ਵਿਚੋਲੇ ਨੂੰ ਫੋਨ ਕੀਤਾ ਤਾਂ ਨਵੀਂ ਕਹਾਣੀ ਸਾਹਮਣੇ ਆਈ। ਇਸ ਦੌਰਾਨ ਖੁਲਾਸਾ ਹੋਇਆ ਕਿ ਮੁੰਡਾ ਤਾਂ ਪਹਿਲਾਂ ਹੀ ਕਿਤੇ ਪੇਪਰ ਮੈਰਿਜ ਕਰਵਾ ਕੇ ਬੈਠਾ ਸੀ ਤੇ ਜਦੋਂ ਉਹਨਾਂ ਨੇ ਕੁੜੀ ਵਾਲਿਆਂ ਨਾਲ ਗੱਲ ਕੀਤੀ ਤਾਂ ਕਹਿ ਦਿੱਤਾ, ਜਦੋਂ ਤਲਾਕ ਹੋਊਗਾ ਉਦੋਂ ਦੇਖਾਂਗੇ, ਤੁਸੀਂ ਕੁੜੀ ਸਾਡੇ ਨਾਲ ਇੰਝ ਹੀ ਤੋਰ ਦਿਓ। ਹੁਣ ਤੁਸੀਂ ਦੱਸੋ ਕਿ ਕੀ ਕੋਈ ਪਰਿਵਾਰ ਬਿਨਾਂ ਵਿਆਹ ਤੋਂ ਕੁੜੀ ਇੰਝ ਹੀ ਤੋਰ ਸਕਦਾ ਹੈ? ਹੁਣ ਇਸ ਸਾਰੇ ਮਾਮਲੇ ਵਿੱਚ ਕੁੜੀ ਵਾਲਿਆਂ ਦਾ ਕਹਿਣਾ ਹੈ ਕਿ ਮੁੰਡੇ ਵਾਲਿਆਂ ਨੇ ਸਾਨੂੰ ਧੋਖੇ ਵਿੱਚ ਰੱਖਿਆ, ਵਿਚੋਲਨ ਨੇ ਧੋਖੇ ਵਿੱਚ ਰੱਖਿਆ ਤੇ ਜੇਕਰ ਸਾਡੇ ਪਰਿਵਾਰ ਦਾ ਕੋਈ ਨੁਕਸਾਨ ਹੁੰਦਾ ਹੈ ਤਾਂ ਵਿਚੋਲਣ ਤੇ ਮੁੰਡੇ ਵਾਲੇ ਹੋਣਗੇ, ਕਿਉਂਕਿ ਉਹਨਾਂ ਨੇ ਪਹਿਲਾਂ ਤਾਂ ਲੁਕਾ ਰੱਖਿਆ ਤੇ ਬਾਅਦ ਵਿੱਚ ਅਜਿਹੀ ਗੱਲ ਆਖ ਦਿੱਤੀ। ਇਸ ਤੋਂ ਤਾਂ ਇਹ ਸਾਬਤ ਹੁੰਦਾ ਹੈ ਕਿ ਮੁੰਡੇ ਵਾਲਿਆਂ ਵੱਲੋਂ ਕਿਸੇ ਨਾ ਕਿਸੇ ਤਰੀਕੇ ਇਸ ਪਰਿਵਾਰ ਦੇ ਨਾਲ ਕੋਈ ਵੱਡੀ ਠੱਗੀ ਕਰਨੀ ਸੀ।
ਮੇਰਾ ਐਤਵਾਰ ਨੂੰ ਰੋਕਾ ਹੋਇਆ ਤੇ ਅਸੀਂ ਵੇ ਦੇਖ ਦਿਖਾਈਆ ਹੋਇਆ ਮੇਰਾ ਰੋਕਾ ਕੀਤਾ ਗਿਆ ਜਿਵੇਂ ਕਰਨਾ ਚਾਹੀਦਾ ਸੀ। ਅੱਜ ਬਰਾਤ ਆਉਣੀ ਸੀ, ਅਸੀਂ ਸਾਰੀ ਦਿਹਾੜੀ ਉਡੀਕਦੇ ਰਹੇ, ਉਹ ਨਹੀਂ ਆਏ। ਅਸੀਂ 4 ਵਜੇ ਬਰਾਤ ਉਹਨੂੰ ਫੋਨ ਲਾਇਆ ਵਿਚੋਲਨ ਨੂੰ ਵੀ ਆਏ ਨਹੀਂ ਬਰਾਤ ਲੈ ਕੇ। ਉਹ ਕਹਿੰਦੇ ਵੀ ਮੁੰਡੇ ਨੇ ਕੁੜੀ ਨਾਲ ਕੋਈ ਗੱਲ ਕਰਨੀ ਵੀ ਤੁਸੀਂ ਇੱਧਰ ਆ ਜਾਓ। ਅਸੀਂ ਉੱਧਰ ਗਏ ਤੇ ਉਹ ਕਹਿੰਦੇ ਵੀ ਅਸੀਂ ਵੀ ਲਾਵਾਂ ਨਹੀਂ ਕਰਨੀਆਂ। ਤੇ ਉਹ ਕਹਿੰਦੇ ਅਸੀਂ ਪੁੱਛਿਆ ਵੀ ਲਾਵਾਂ ਕਿਉਂ ਨਹੀਂ ਕਰਨੀਆਂ? ਕਹਿੰਦੇ ਵੀ ਮੁੰਡੇ ਦਾ ਪਹਿਲਾਂ ਵਿਆਹ ਹੋਇਆ ਹੋਇਆ ਵਾ, ਪੇਪਰ ਮੈਰਿਜ ਹੋਈ ਆ। ਅਸੀਂ ਕਿਹਾ ਵੀ ਤੁਸੀਂ ਸਾਨੂੰ ਪਹਿਲਾਂ ਕਿਉਂ ਨਹੀਂ ਦੱਸਿਆ? ਉਹ ਕਹਿੰਦੇ ਵੀ ਅਸੀਂ ਵਿਚੋਲਨ ਨੂੰ ਸਾਰਾ ਕੁਝ ਦੱਸਿਆ ਸੀ, ਵਿਚੋਲਨ ਨੇ ਸਾਨੂੰ ਕੁਝ ਨਹੀਂ ਦੱਸਿਆ।
ਕਿੱਥੋਂ ਦਾ ਰਹਿਣ ਵਾਲਾ ਮੁੰਡਾ ਜਿਹਦੇ ਨਾਲ?
ਮੁੰਡਾ ਬਾਘੇ ਪੁਰਾਣੇ।
ਕੀ ਕੰਮ ਕੀ ਕਰਦੇ ਆ?
ਸੁਨਿਆਰੇ ਦੀ ਦੁਕਾਨ ਸੀ ਉਹਨਾਂ ਦੀ।
ਕੀ ਨਾਮ ਹੈ ਉਹਦਾ?
ਰਣਦੀਪ ਕੰਡਾ।
ਜੇ ਗੱਲ ਕਰੀਏ ਤਾਂ ਵਿਚੋਲੇ ਨੇ ਉਹ ਤੁਹਾਡੇ ਨਾਲ ਗੱਲ ਕੀਤੀ ਪਹਿਲਾਂ, ਵਿਚੋਲੇ ਨੇ ਤੁਹਾਨੂੰ ਕੁਝ ਵੀ ਨਹੀਂ ਦੱਸਿਆ?
ਕੁਛ ਨਹੀਂ ਦੱਸਿਆ, ਕੁਛ ਨਹੀਂ ਦੱਸਿਆ ਉਹਨਾਂ ਨੇ ਸਾਨੂੰ। ਸਾਨੂੰ ਅੱਜ ਹੀ ਪਤਾ ਲੱਗਾ ਜਦੋਂ ਅਸੀਂ ਉਹਨਾਂ ਨੂੰ ਫੋਨ ਲਾਇਆ, ਅਸੀਂ ਉੱਧਰ ਗਏ, ਉਦੋਂ ਪਤਾ ਲੱਗਾ ਵੀ ਉਹਦੀ ਪੇਪਰ ਮੈਰਿਜ ਹੋਈ ਹੋਈ ਸੀ।
ਕਿੱਥੇ ਵਿਆਹ ਕਿੱਥੇ ਰੱਖਿਆ ਸੀ ਤੁਸੀਂ ਅੱਜ?
ਅਸੀਂ ਲੋਕਲ ਮੋਗੇ ਰੱਖਿਆ ਸੀ, ਮਾਸੀ ਘਰ ਰੱਖਿਆ ਸੀਗਾ, ਕਿਉਂਕਿ ਸਾਡੇ 'ਚ ਇੰਨੀ ਗੁੰਜਾਇਸ਼ ਹੈ ਨਹੀਂ ਵੀ ਅਸੀਂ ਕੁਛ ਜ਼ਿਆਦਾ ਕਰੀਏ। ਇਸ ਕਰਕੇ ਅਸੀਂ ਮਾਸੀ ਘਰੇ ਰੱਖਿਆ ਸੀ। ਅਸੀਂ ਸਾਰੀ ਅਰੇਂਜਮੈਂਟ ਕੀਤੀ ਹੋਈ ਸੀ ਤੇ ਉਹ ਆਏ, ਉਹਨਾਂ ਨੇ ਸਾਨੂੰ ਕਿਹਾ ਵੀ ਅਸੀਂ ਪੇਪਰ ਮੈਰਿਜ ਕਰਨੀ ਹੈ। ਅਸੀਂ ਪੇਪਰ ਮੈਰਿਜ ਕਿਹਾ। ਪੇਪਰ ਮੈਰਿਜ ਤੋਂ ਬਾਅਦ ਉਹ ਸਾਨੂੰ ਪਤਾ ਲੱਗਾ, ਉਸ ਤੋਂ ਬਾਅਦ ਉਹਨਾਂ ਨੇ ਸਾਨੂੰ ਕੋਈ ਬਾਅਦ ਚੋਂ ਚਲੇ ਗਏ ਜਦੋਂ ਸਾਨੂੰ ਪਤਾ ਲੱਗਾ।
ਮੁੰਡੇ ਦੇ ਪਰਿਵਾਰ ਦੇ ਨਾਲ ਕਿਸੇ ਨਾਲ, ਮਾਂ ਨਾਲ ਜਾਂ ਮੁੰਡੇ ਨਾਲ ਤੁਹਾਡੀ ਗੱਲ ਨਹੀਂ ਹੋਈ?
ਨਹੀਂ।
ਅੱਜ ਫੋਨ ਕੀਤਾ ਉਹਨਾਂ ਨੇ?
ਮੇਰੇ ਨਾਲ ਕੋਈ ਗੱਲ ਨਹੀਂ ਹੋਈ, ਸਾਡੀ ਸਿਰਫ ਵਿਚੋਲਨ ਨਾਲ ਗੱਲ ਹੋਈ ਸੀ। ਸਾਨੂੰ ਉੱਧਰ ਸੱਦਿਆ ਗਿਆ, ਉਸ ਤੋਂ ਬਾਅਦ ਜਵਾਬ ਦਿੱਤਾ।
ਵਿਚੋਲੇ ਘਰੇ ਜਦੋਂ ਤੁਸੀਂ ਗਏ ਹੋ, ਉੱਥੇ ਬੈਠੇ ਸੀ ਮੁੰਡੇ ਵਾਲੇ?
ਹਾਂਜੀ, ਬੈਠੇ ਹੋਏ ਸੀ।
ਕੀ ਕਿਹਾ ਉਹਨਾਂ ਨੇ ਤੁਹਾਨੂੰ?
ਉਹਨਾਂ ਨੇ ਸਾਨੂੰ ਕੁਝ ਨਹੀਂ ਕਿਹਾ ਸੀ, ਕਿਹਾ ਵੀ ਤੁਸੀਂ ਫੇਰੇ ਕਿਉਂ ਨਹੀਂ ਕਰਾਉਣੇ? ਉਹ ਕਹਿੰਦੇ ਵੀ ਤੁਸੀਂ, ਅਸੀਂ ਵਿਚੋਲੇ ਨੂੰ ਸਾਰਾ ਕੁਝ ਦੱਸਿਆ। ਮੇਰੀ ਫੈਮਿਲੀ ਕਹਿੰਦੀ ਵੀ ਤੁਸੀਂ ਕੀ ਵਿਚੋਲੇ ਨੂੰ ਦੱਸਿਆ, ਸਾਨੂੰ ਦੱਸੋ। ਕਹਿੰਦੇ ਵੀ ਅਸੀਂ ਵਿਚੋਲੇ ਨੂੰ ਇਹ ਦੱਸਿਆ ਵੀ ਸਾਡੇ ਮੁੰਡੇ ਦੀ ਪੇਪਰ ਮੈਰਿਜ ਹੋਈ ਹੋਈ ਆ। ਫਿਰ ਅਸੀਂ ਵਿਚੋਲੇ ਨੂੰ ਪੁੱਛਿਆ ਵੀ ਕੀ ਗੱਲ ਤੁਸੀਂ ਸਾਨੂੰ ਦੱਸਿਆ ਨਹੀਂ? ਕਹਿੰਦੇ ਵੀ ਸਾਡੀ ਮਾਈਂਡ 'ਚੋਂ ਸਕਿਪ ਹੋ ਗਿਆ ਸੀ, ਉਹਨੇ ਸਾਨੂੰ ਤਾਂ ਨਹੀਂ ਦੱਸਿਆ ਵਿਚੋਲੇ ਨੇ ਕੁਝ ਨਹੀਂ।
ਹੁਣ ਕੀ ਮੰਗ ਕੀ ਕਰਦੇ ਹੋ?
ਮੈਂ ਇਹ ਮੰਗ ਕਰਦੀ ਹਾਂ ਵੀ ਮੁੰਡਾ ਖੁਦ ਆਵੇ, ਜਿੱਦਾਂ ਅਸੀਂ ਕਹਿੰਦੇ ਹਾਂ, ਮੇਰੇ ਲਾਵਾਂ ਫੇਰੇ ਹੋਣ ਤੇ ਮੈਂ ਉੱਥੇ ਹੀ ਵਿਆਹ ਕਰਾਉਣਾ। ਹੋਰ ਕਿਸੇ ਨੇ ਨਹੀਂ ਮੈਨੂੰ ਰੱਖਣਾ, ਕਿਉਂਕਿ ਮੇਰੀ ਬਹੁਤ ਬਦਨਾਮੀ ਹੋ ਚੁੱਕੀ ਹੈ। ਸਾਰੇ ਮੋਗੇ ਨੂੰ ਪਤਾ ਲੱਗ ਗਿਆ ਵੀ ਮੇਰਾ ਵਿਆਹ ਸੀ ਅੱਜ।
ਵੀਰੇ, ਸਾਡਾ ਨਾ ਕੁੜੀ ਦਾ ਸੰਡੇ ਨੂੰ ਨਾ ਆਪਣੇ ਮੰਗਣੀ ਸੀਗੀ, ਠੀਕ ਹੈ, ਤੇ ਮੰਮੀ ਨੂੰ ਫੋਨ ਆਇਆ ਸੀ, ਮੈਂ ਕੰਮ ਤੇ ਸੀਗਾ ਤੇ ਮੰਮਾ ਨੂੰ ਮੇਰੀ ਫੋਨ ਆਇਆ ਕਿ ਦੀਪ, ਆਪਣਾ ਕੁੜੀ ਦਾ ਰਿਸ਼ਤਾ ਤੈਅ ਕਰਤਾ, ਆਪਾਂ ਸ਼ਗਨ ਪਾਉਣਾ ਵਾ। ਠੀਕ ਹੈ ਜੀ। ਮੈਂ ਚਲੋ ਕੰਮ ਤੋਂ ਛੁੱਟੀ ਕਰਕੇ ਸ਼ਗਨ ਪਾਉਣ ਚਲੇ ਗਏ ਅਸੀਂ, ਠੀਕ ਹੈ, ਤੇ ਸ਼ਗਨ ਸੁਗਨ ਪਾਓ, ਉਹਨਾਂ ਨੇ ਜ਼ਿਆਦਾ ਗੱਲ ਸਾਡੇ ਨਾਲ ਕੋਈ ਕੀਤੀ ਨਹੀਂ, ਡਿਸਕਸ ਕੀਤੀ, ਤੇ ਫਿਰ ਮੰਮੀ ਨੇ ਮੈਨੂੰ ਕਿਹਾ ਕਿ ਮੁੰਡਾ ਚੰਗਾ, ਫੈਮਿਲੀ ਚੰਗੀ ਹੈ, ਤੁਹਾਨੂੰ ਵਿਚੋਲਣ ਨੇ ਕੋਈ ਗੱਲ ਕੀਤੀ ਨਹੀਂ ਸਾਡੇ ਨਾਲ, ਠੀਕ ਹੈ। ਚਲੋ ਕਹਿੰਦੇ ਸ਼ਗਨ ਪਾ ਦਿਓ, ਠੀਕ ਹੈ, ਆਪਾਂ 3 ਦਿਨਾਂ ਬਾਅਦ ਵਿਆਹ ਧਰ ਦਾਂਗੇ, ਸਾਨੂੰ ਜਲਦੀ ਵਿਆਹ ਦੀ ਆ। ਸਾਡੇ ਨਾਲ ਸਾਡੇ ਕੋਈ ਉਹਨਾਂ ਨੇ ਕਿਹਾ ਸੀਗਾ ਰਿਸ਼ਤੇਦਾਰਾਂ ਨੇ ਕਿ ਯਾਰ ਸਾਨੂੰ ਜਲਦੀ ਵਿਆਹ ਚਾਹੀਦਾ ਕਿ ਕੁੜੀ ਦਾ ਕੋਈ ਫੰਕਸ਼ਨ ਹੈ ਘਰੇ, ਇਸ ਕਰਕੇ। ਤੇ ਉਸ ਤੋਂ ਬਾਅਦ ਜੀ ਆਪਣੇ ਚਲੋ ਮਾੜਾ ਮੋਟਾ ਫੜ ਧੜ ਕੇ ਕਿਸੇ ਤੋਂ ਪੈਸੇ ਫੜ ਕੇ ਅਸੀਂ, ਠੀਕ ਹੈ, ਚਲੋ ਕੁੜੀ ਦਾ ਕਰਤਾ। ਨਾ ਮੇਰੇ ਸਿਰ ਤੇ ਮੇਰਾ ਪਿਓ ਹੈਗਾ, ਠੀਕ ਹੈ, ਦਿਹਾੜੀਦਾਰ ਬੰਦਾ ਜੀ ਮੈਂ। ਜੇ ਮੈਂ ਅੱਜ ਚਾਰ ਕੰਮ ਕਰੂੰਗਾ ਤਾਂ ਮੈਂ ਕੱਲ੍ਹ ਜਾ ਕੇ ਆਪਦੇ ਘਰ ਦੇ ਨੂੰ ਖਵਾਊਂਗਾ।
ਅੱਜ ਲੱਗਦਾ ਨਹੀਂ ਕਿ ਭੈਣ ਦਾ ਰਿਸ਼ਤਾ ਟੁੱਟਿਆ, ਸਾਰੇ ਸੁਪਨੇ ਚੂਰ ਹੋ ਗਏ ਆ, ਘਰ ਸਾਰਾ ਪਰਿਵਾਰ ਹੀ ਟੈਨਸ਼ਨ ਦੇ ਵਿੱਚ?
ਸਰ, ਹੁਣ ਟੈਨਸ਼ਨ ਤਾਂ ਬਹੁਤ ਹੋਈ ਪਈ ਹੈ। ਦੇਖੋ, ਕੁੜੀ ਦੇ ਹੀ ਚਾਅ ਸੀਗੇ ਅੰਦਰੋਂ, ਠੀਕ ਹੈ, ਜਿਹੜੇ ਉਹਨੇ ਆਪਦੇ ਸੁਪਨੇ ਸੋਚੇ ਸੀਗੇ, ਉਹ ਸੁਪਨੇ ਟੁੱਟ ਚੁੱਕੇ ਨੇਗੇ। ਜਿਹੜੀ ਆਪਣੀ ਵਿਚੋਲਣ, ਠੀਕ ਆ, ਚਲੋ ਆਪਾਂ ਕਹੀਏ ਉਹਨੇ ਬਹੁਤ ਗੱਲਾਂ ਦਾ ਲੁਕੋ ਰੱਖਿਆ ਜੋ ਸਾਨੂੰ ਨਹੀਂ ਪਤਾ ਸੀਗੀ। ਉਸ ਤੋਂ ਬਾਅਦ ਚਲੋ ਆਪਾਂ ਕਹਿੰਦੇ ਆ ਮੈਰਿਜ ਦਾ ਧਰਤਾ, ਸਾਰਾ ਕੁਝ ਪ੍ਰੋਗਰਾਮ ਪੂਰਾ ਫਿਕਸ ਹੋ ਗਿਆ ਕਿ 10 ਵਜੇ ਉਹ ਬਰਾਤ ਲੈ ਕੇ ਆਉਂਦੇ ਪਏ ਨੇ। ਫੜ ਤੋੜ ਕੇ ਕਿਸੇ ਤੋਂ, ਮਤਲਬ ਮੇਰੇ ਫੈਮਿਲੀ ਨੇ ਪੂਰੀ ਹੈਲਪ ਕੀਤੀ, ਮੈਂ ਬਾਹਰੋਂ ਕਰਜ਼ੇ 'ਤੇ ਪੈਸੇ ਚੱਕੇ, ਅਸੀਂ ਪੂਰਾ ਸਾਰਾ ਕੁਝ ਤਿਆਰ ਕਰਤਾ ਤੇ ਸੁਬਾਹ ਦੀ 10 ਵਜੇ ਦੀ ਬਰਾਤ ਰੈਡੀ ਹੋ ਗਈ। ਅਸੀਂ ਸੁਬਾਹ ਰੈਡੀ ਉੱਠੇ, ਮੈਂ ਕਹਿੰਦਾ ਕੰਮ ਕਾਰ ਸਾਰਾ ਕੁਝ ਦੇਖੀ ਜਾਂਦੇ ਸੀ। 10 ਦੇ 11 ਵੱਜ ਗਏ, 11 ਦੇ 12 ਵੱਜ ਗਏ, 1 1:30 ਵੱਜ ਗਈ। ਅਸੀਂ ਫੋਨ ਤੇ ਵਿਚੋਲੇ ਨੂੰ ਲਾਈ ਜਾਈਏ ਫੋਨ, ਸਾਡਾ ਫੋਨ ਨਾ ਆਨਸਰ ਕਰਨ। ਕਦੀ ਅਸੀਂ ਮੁੰਡੇ ਵਾਲੇ ਨੂੰ ਫੋਨ ਲਾਈਏ, ਮੁੰਡੇ ਵਾਲੇ ਕਦੀ ਸਾਡੀ ਕਾਲ ਨਾ ਆਨਸਰ ਕਰਨ।
ਅੱਜ ਹੁਣ ਥਾਣੇ ਪਹੁੰਚੇ, ਕਿਸ ਤਰ੍ਹਾਂ ਦਾ ਇਨਸਾਫ ਮਿਲਿਆ ਕੋਈ?
ਕੋਈ ਨਹੀਂ ਮਿਲਿਆ, ਕੁਛ ਨਹੀਂ ਮਿਲਿਆ ਜੀ, ਕੁਛ ਵੀ ਨਹੀਂ ਮਿਲਿਆ ਸਾਨੂੰ ਅਜੇ।
ਕੀ ਮੰਗ ਕਰਦੇ?
ਸਾਨੂੰ ਤਾਂ ਇਨਸਾਫ ਚਾਹੀਦਾ ਕੋਈ। ਮੇਰੀ ਭੈਣ ਨੂੰ ਕੱਲ੍ਹ ਨੂੰ ਕੁਛ ਹੁੰਦਾ ਜਾਂ ਮੇਰੀ ਮਾਂ ਨੂੰ ਕੁਛ ਹੁੰਦਾ ਵਾ, ਇਹਦੇ ਜ਼ਿੰਮੇਵਾਰ ਅਮਰਜੀਤ ਭੂਆ ਤੇ ਜਿਹੜਾ ਉਹਦਾ ਮੁੰਡੇ ਸੀਗੇ ਉਹਨਾਂ ਦੇ, ਜਿਹੜੇ ਆਪਣੇ ਮੁੰਡੇ ਵਾਲੇ ਸੀ, ਉਹਦਾ ਨਾਮ ਰਣਦੀਪ ਕੰਡਾ, ਉਹਦਾ ਪੂਰੀ ਫੈਮਿਲੀ ਵਿੱਚ ਇਨਵੋਲਵ ਹੋ ਗਈ।
ਕੀ ਨਾਮ ਹੈ ਤੁਹਾਡਾ?
ਮੇਰਾ ਕਰਮਜੀਤ ਕੌਰ।
ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਮੋਗੇ ਦੇ ਰਹਿਣ ਵਾਲੇ ਹਾਂ।
ਅੱਜ ਤੁਹਾਡੀ ਬੇਟੀ ਦਾ ਵਿਆਹ ਰੱਖਿਆ ਗਿਆ ਸੀ, ਪਰ ਵਿਆਹ ਦੀ ਹੋਣ ਦੀ ਬਜਾਏ ਤੁਸੀਂ ਥਾਣੇ ਖੜੇ ਹੋ, ਕੀ ਕਾਰਨ ਕੀ ਬਣਿਆ, ਸਾਰੀ ਗੱਲ ਦੱਸੋ।
ਅਸੀਂ ਨਾ ਅੱਜ ਮੇਰੀ ਬੇਟੀ ਦੀ ਮੈਰਿਜ ਸੀਗੀ, ਠੀਕ ਹੈ ਜੀ। ਸਾਨੂੰ ਕੀ ਨਾਮ ਉਹਦਾ ਅੱਜ ਸਵੇਰ 10 ਵਜੇ ਬਰਾਤ ਆਣੀ ਸੀਗੀ। ਸਾਨੂੰ ਵਿਚੋਲਿਆਂ ਨੇ ਕਿਹਾ ਵੀ ਅਸੀਂ ਕੀ ਨਾਮ ਉਹਦਾ ਸਵੇਰ ਉਹਨਾਂ ਦੇ ਨਾਲ 10 ਵਜੇ ਆ ਜਾਂਗੇ। ਉਸ ਤੋਂ ਬਾਅਦ ਅਸੀਂ ਉਹਨਾਂ ਦੀ ਸਾਰੀ ਦਿਹਾੜੀ ਵੇਟ ਕਰਦੇ ਰਹੇ। 4 ਵਜੇ ਕਾਲ ਕੀਤੀ ਵੀ ਤੁਸੀਂ ਆਏ ਨਹੀਂ। ਉਹ ਕਹਿੰਦੇ ਵੀ ਤੁਸੀਂ ਇੱਧਰ ਮਾੜਾ ਜਿਹਾ ਸਾਡੇ ਘਰੇ ਆਓ, ਵੀ ਮੁੰਡੇ ਨੇ ਥੋੜੀ ਜਿਹੀ ਗੱਲ ਕਰਨੀ ਕੁੜੀ ਨਾਲ। ਅਸੀਂ ਉੱਥੇ ਗਏ ਹਾਂ। ਅਸੀਂ ਜਦੋਂ ਉੱਥੇ ਗਏ ਹਾਂ, ਅਸੀਂ ਕਿਹਾ ਵੀ ਇੱਦਾਂ ਕਰਕੇ ਵੀ ਤੁਸੀਂ ਆਏ ਨਹੀਂ। ਕਹਿੰਦੇ ਅਸੀਂ ਇਸ ਕਰਕੇ ਨਹੀਂ ਆਏ ਵੀ ਸਾਡੀ ਪਹਿਲਾਂ ਮੁੰਡੇ ਦੀ ਪੇਪਰ ਮੈਰਿਜ ਹੋਈ ਹੈ, ਤੁਹਾਨੂੰ ਵਿਚੋਲਿਆਂ ਨੇ ਦੱਸਿਆ ਨਹੀਂ। ਮੈਂ ਕਿਹਾ ਸਾਨੂੰ ਕਿਸੇ ਨੇ ਕੁਛ ਨਹੀਂ ਦੱਸਿਆ, ਤੁਸੀਂ ਸਾਨੂੰ ਹੁਣ ਦੱਸਦੇ ਪਏ ਹੋ। ਕਹਿੰਦੇ ਸਾਡੇ ਨਾਲ ਕੁੜੀ ਤੁਸੀਂ ਇੱਦਾਂ ਹੀ ਤੋਰ ਦਿਓ, ਜਦੋਂ ਉਧਰ ਡਿਵੋਰਸ ਹੋ ਜਾਊਗਾ ਫਿਰ ਅਸੀਂ ਕੁੜੀ ਦੇ ਨਾਲ ਲਾਵਾਂ ਫੇਰੇ ਕਰਾ ਦਾਂਗੇ। ਉਸ ਤੋਂ ਬਾਅਦ ਅਸੀਂ ਬਹੁਤ ਮਤਲਬ ਕਿ ਬਹਿਸਬਾਜ਼ੀ ਸਾਡੀ ਹੋਈ ਤੇ ਉਹ 2 ਮਿੰਟ ਦੇ ਅੰਦਰ ਅੰਦਰ ਗੱਡੀ ਲੈ ਕੇ ਮਤਲਬ ਕਿ ਚਲੇ ਗਏ। ਉਸ ਤੋਂ ਬਾਅਦ ਸਾਡੀ ਕੋਈ ਗੱਲ ਨਹੀਂ ਹੋਈ।
ਜਿਹਦੇ ਨਾਲ ਰਿਸ਼ਤਾ ਹੋਇਆ ਉਹ ਮੁੰਡਾ ਕਿੱਥੋਂ ਦਾ ਰਹਿਣ ਵਾਲਾ?
ਉਹ ਬਾਘੇ ਪੁਰਾਣੇ ਦੇ ਰਹਿਣ ਦਾ।
ਕੀ ਨਾਮ ਕੀ ਆ ਉਸਦਾ?
ਉਹਦਾ ਰਣਦੀਪ ਖੰਡਾ।
ਕੀ ਕੰਮ ਕੀ ਕਰਦੇ ਨੇ?
ਸੁਨਿਆਰੇ ਦਾ ਕੰਮ ਕਰਦਾ।
ਸ਼ਗਨ ਜਿਹੜਾ ਰੋਕਾ ਹੋਇਆ ਸੀ ਉਹ ਕਦੋਂ ਹੋਇਆ ਸੀ?
ਉਹ ਸੰਡੇ ਵਾਲੇ ਦਿਨ ਸਾਡੇ ਸਵੇਰ ਮੇਰੇ ਗੱਲ ਹੋਈ ਸਵੇਰੇ ਵੀ ਉਹਨਾਂ ਨੇ ਸ਼ਾਮ ਨੂੰ ਆਉਣਾ, ਸਿਰਫ ਕਹਿੰਦੇ ਸੀ ਦੇਖਣਾ ਹੀ ਅਸੀਂ ਕੁੜੀ ਨੂੰ, ਮੁੰਡੇ ਕੁੜੀ ਨੇ ਦੇਖਣਾ ਹੀ ਇਕੱਲਾ। ਅਸੀਂ ਚਲੇ ਗਏ। ਉਸ ਤੋਂ ਬਾਅਦ ਉਹਨਾਂ ਨੇ ਮਤਲਬ ਕਿ ਸ਼ਗਨ ਮਤਲਬ ਕਿ ਕੀਤਾ। ਅਸੀਂ ਬਹੁਤ ਕਿਹਾ ਵੀ ਮੇਰਾ ਕਿਉਂਕਿ ਮੇਰਾ ਬੰਦਾ ਹੈ ਨਹੀਂ ਸਿਰ ਤੇ, ਮੇਰੇ ਜਿਹੜੇ ਮਤਲਬ ਕਿ ਵੱਡੇ ਸਿਸਟਰ ਨੇ ਉਹਨਾਂ ਦਾ ਜਿਹੜਾ ਮਤਲਬ ਕਿ ਹਸਬੈਂਡ ਆ, ਉਹਨਾਂ ਨੂੰ ਅਸੀਂ ਕਿਹਾ ਵੀ ਉਹ ਵੀ ਹੈ ਨਹੀਂ ਗਾ, ਵੀ ਅਸੀਂ ਰੋਕਾ ਕਰਨਾ ਨਹੀਂ ਗਾ, ਅਸੀਂ ਟਾਈਮ ਲੈਣਾ ਵਾ। ਕਹਿੰਦੇ ਕੋਈ ਗੱਲ ਨਹੀਂ, ਆਪਾਂ ਸ਼ਗਨ ਹੀ ਪਾਣਾ ਵਾ। ਅਸੀਂ ਸ਼ਗਨ ਪਾ ਦਿੱਤਾ। ਉਸ ਤੋਂ ਬਾਅਦ ਅਸੀਂ ਟਾਈਮ ਮੰਗਿਆ, ਸਾਡੇ ਕੋਲ ਟਾਈਮ, ਸਾਨੂੰ ਟਾਈਮ ਨਹੀਂ ਦਿੱਤਾ ਉਹਨਾਂ ਨੇ। ਇੰਨੀ ਕੀ ਜ਼ਿਆਦਾ ਜਲਦੀ ਕੀਤੀ ਵੀ ਸਾਨੂੰ ਨਹੀਂ ਪਤਾ ਵੀ ਉਹਨਾਂ ਦੇ ਮਨ 'ਚ ਕੀ ਸੀ ਕੀ ਨਹੀਂ ਸੀ, ਵੀ ਸਾਡੇ ਨਾਲ ਉਹਨੇ ਮੇਰੀ ਧੀ ਨਾਲ ਧੋਖਾਧੜੀ ਕੀਤੀ, ਖੁਦ ਵਿਚੋਲਨ ਨੇ ਕੀਤੀ। ਸਾਨੂੰ ਨਹੀਂ ਸੀ ਪਤਾ ਸੀ। ਫਿਰ ਵੀ ਸ਼ਾਮ ਨੂੰ ਅਸੀਂ ਕਿ ਕੋਈ ਗੱਲ ਨਹੀਂ, ਅਸੀਂ 2 ਦਿਨ ਦਾ ਟਾਈਮ ਲਿੱਤਾ, ਸਾਨੂੰ 2 ਦਿਨ ਦਾ ਟਾਈਮ ਵੀ ਨਹੀਂ ਦਿੱਤਾ। ਕਹਿੰਦੇ ਅਸੀਂ ਬੁੱਧਵਾਰ ਨੂੰ ਹੀ ਲੈ ਕੇ ਜਾਣੀ। ਅਸੀਂ ਕਿਹਾ ਚਲੋ ਕੋਈ ਗੱਲ ਨਹੀਂ, ਅਸੀਂ ਬੁੱਧਵਾਰ ਕੁੜੀ ਤੋਰ ਦਾਂਗੇ। ਅਸੀਂ ਸਾਰੀ ਦਿਹਾੜੀ ਵੇਟ ਕਰਦੇ ਰਹੇ, ਉਹ ਬਰਾਤ ਲੈ ਕੇ ਬਿਲਕੁਲ ਨਹੀਂ ਆਏ। ਫਿਰ ਆਏ ਵੀ ਆ, ਪਤਾ ਨਹੀਂ ਨਾਲ ਉਹਨਾਂ ਦੇ ਇੱਕ ਗਨਮੈਨ ਵੀ ਸੀਗਾ, ਐਡੀ ਵੱਡੀ ਰਫਲ ਮਤਲਬ ਕਿ ਚੱਕੀ ਫਿਰਦਾ ਵੀ। ਮਤਲਬ ਕਿ ਸਾਡੀ ਸੁਣਵਾਈ ਉਹਨਾਂ ਨੇ 1% ਸਾਡੀ ਕੋਈ ਗੱਲਬਾਤ ਉਹਨਾਂ ਨੇ ਸੁਣੀ ਨਹੀਂ ਗੀ। ਚੁੱਪ ਕਰਕੇ ਗੱਡੀ ਲੈ ਕੇ ਉਸ ਤੋਂ ਬਾਅਦ ਚਲੇ ਗਏ।
ਜਿਹੜਾ ਵਿਚੋਲਾ ਉਹ ਕਿੱਥੋਂ ਦਾ ਰਹਿਣ ਵਾਲਾ?
ਉਹ ਆਪਣਾ ਬੰਦ ਫਾਟਕ ਬੇਦੀ ਨਗਰ ਦਾ ਰਹਿਣ ਵਾਲਾ।
ਕੀ ਨਾਮ ਹੈ ਉਹਦਾ?
ਵਿਚੋਲੇ ਦਾ ਹੈਗਾ ਵਾ ਅਮਰਜੀਤ, ਅਮਰਜੀਤ ਨਾਮ।
ਉਹਦੇ ਨਾਲ ਤੁਸੀਂ ਗੱਲ ਨਹੀਂ ਕੀਤੀ ਬਈ ਸਾਡੇ ਨਾਲ ਇਦਾਂ ਧੱਕਾ ਹੋਇਆ, ਕਿਉਂ, ਕੀ ਕਾਰਨ?
ਸਾਨੂੰ ਦੱਸਿਆ ਹੀ ਨਹੀਂਗਾ, ਸਾਡੀ ਸੁਣਵਾਈ ਨਹੀਂ ਕੀਤੀ, ਸਾਨੂੰ 1% ਨਹੀਂ ਦੱਸਿਆ ਉਹਨਾਂ ਨੇ। ਸਾਨੂੰ ਸਿਰਫ ਅੱਜ ਪਤਾ ਲੱਗਿਆ, ਉਹ ਵੀ ਅਸੀਂ ਸਾਨੂੰ ਸਿਰਫ ਧੋਖੇ ਨਾਲ ਸੱਦਿਆ ਵੀ ਤੁਸੀਂ ਆਓ, ਅਸੀਂ ਗੱਲ ਕਰਨੀ, ਕੁੜੀ ਨੇ ਮਤਲਬ ਕਿ ਮੁੰਡੇ ਨਾਲ ਗੱਲ ਕਰਨੀ ਜ਼ਰੂਰੀ। ਅਸੀਂ ਗਏ ਆ, ਉਸ ਤੋਂ ਬਾਅਦ ਸਾਨੂੰ ਇੰਨੀ ਗੱਲ ਕੀਤੀ ਗਈ ਆ ਵੀ ਅਸੀਂ ਹਲੇ ਫੇਰੇ ਨਹੀਂ ਕਰਨੇ, ਸਾਡੇ ਨਾਲ ਕੁੜੀ ਏਦਾਂ ਹੀ ਤੋਰ ਦਿਓ ਸਾਡੀ। ਉਧਰ ਜਦੋਂ ਡਿਵੋਰਸ ਹੋ ਗਿਆ, ਉਸ ਤੋਂ ਬਾਅਦ ਅਸੀਂ ਕੁੜੀ ਨਾਲ ਲਾਵਾਂ ਫੇਰੇ ਕਰਾਂਗੇ, ਉਸ ਤੋਂ ਪਹਿਲਾਂ ਨਹੀਂ ਕਰਨੇ।
ਅੱਜ ਘਰੇ ਪ੍ਰੋਗਰਾਮ ਰੱਖਿਆ ਹੋਇਆ ਸੀ ਤੁਹਾਡਾ?
ਹਾਂਜੀ, ਘਰੇ ਰੱਖਿਆ ਸੀ, ਮੇਰੀ ਭੈਣ ਦੇ ਘਰੇ ਰੱਖਿਆ ਸੀ। ਮੈਂ ਗਰੀਬ ਆ, ਮੈਂ ਕਿਰਾਏ ਤੇ ਰਹਿੰਦੀ ਆ, ਬੰਦਾ ਮੇਰਾ ਸਿਰ ਤੇ ਨਹੀਂ, ਮੁੰਡਾ ਮੇਰਾ ਦਿਹਾੜੀਆਂ ਕਰਦਾ। ਸਾਰਿਆਂ ਨੇ ਰਲ ਮਿਲ ਕੇ ਕੀਤਾ, ਵੇਟ ਕੀਤੀ, ਸਾਰੀ ਦਿਹਾੜੀ ਵੇਟ ਕੀਤੀ, ਕਿਸੇ ਦਾ ਕੋਈ ਫੋਨ ਨਹੀਂ ਆਇਆ। ਰੈਗੂਲਰ ਮੈਂ ਫੋਨ ਲਾਇਆ, ਦੋ ਨਹੀਂ, ਤਿੰਨ ਨਹੀਂ, ਚਾਰ ਫੋਨ ਲਾਏ, ਤੁਸੀਂ ਆਏ ਨਹੀਂ। ਹੁਣ ਆਉਂਦੇ, ਹੁਣ ਆਉਂਦੇ ਕਰਦੇ ਕਰਦੇ ਸਾਰੀ ਦਿਹਾੜੀ ਲੰਘਾਤੀ। ਅੱਕ ਕੇ ਅਸੀਂ 4 ਵਜੇ ਉਹਨਾਂ ਦੇ ਘਰੇ ਗਏ ਤੇ ਸਾਨੂੰ ਜਵਾਬ ਦੇ ਦਿੱਤਾ।
ਅੱਜ ਵਿਚੋਲੇ ਦੇ ਘਰੇ ਗਏ ਸੀ ਫਿਰ?
ਹਾਂਜੀ, ਵਿਚੋਲੇ ਦੇ ਘਰੇ ਗਏ ਸੀ ਅਸੀਂ, 4 ਵਜੇ ਵਿਚੋਲੇ ਘਰੇ ਗਏ ਸੀ।
ਤੇ ਵਿਚੋਲੇ ਨੇ ਕੋਈ ਗੱਲ ਨਹੀਂ ਕੀਤੀ ਉੱਥੇ ਬੈਠ ਕੇ ਤੁਹਾਡੇ ਨਾਲ ਜਾਂ ਉਹਨਾਂ ਨਾਲ ਕਰਾਉਣ ਦੀ ਕੋਈ ਕੋਸ਼ਿਸ਼ ਕੀਤੀ ਹੋਵੇ?
ਉਹਨਾਂ ਨਾਲ ਸਾਡੀ ਗੱਲ ਹੀ ਨਹੀਂ, ਸਿਰਫ ਉਹ ਮਤਲਬ ਕਿ ਜਿਹੜਾ ਆਪਣੀ ਕੁੜੀ ਦਾ ਸਹੁਰਾ ਸੀ, ਠੀਕ ਹੈ ਜੀ, ਉਹ ਕਹਿੰਦੇ ਤੁਸੀਂ ਕੁੜੀ ਏਦਾਂ ਹੀ ਤੋਰ ਦਿਓ। ਮੈਂ ਕਿਹਾ ਅਸੀਂ ਏਦਾਂ ਕੁੜੀ ਨੂੰ ਕਿਵੇਂ ਤੋਰ ਦਈਏ?
ਉਹ ਕਹਿੰਦੇ ਨਹੀਂ ਵੀ ਸਾਡੀ ਉਧਰ ਡਿਵੋਰਸ ਨਹੀਂ ਹੋਇਆ ਹੈਗਾ, ਅਸੀਂ ਕੀ ਨਾਮ ਉਹਦਾ ਇੱਦਾਂ ਹੀ ਲੈ ਕੇ ਜਾਣੀ ਆ, ਨਹੀਂ ਲੈ ਕੇ ਜਾਣੀ। ਅਸੀਂ ਕਿਹਾ ਅਸੀਂ ਇੱਦਾਂ ਤੋਰਨੀ ਨਹੀਂ। ਉਹ ਕਹਿੰਦਾ ਤੁਹਾਡੀ ਮਰਜ਼ੀ, ਜਿਵੇਂ ਤੁਹਾਡਾ ਦਿਲ ਕਰਦਾ ਤੁਸੀਂ ਉਵੇਂ ਕਰ ਲਓ।
ਪਹਿਲਾਂ ਜਿੱਥੇ ਵਿਆਹ ਹੋਇਆ ਸੀ ਮੁੰਡੇ ਦਾ, ਕੋਰਟ ਮੈਰਿਜ ਹੋਈ ਸੀ, ਉਹ ਪਤਾ ਤੁਹਾਨੂੰ ਕਿੱਥੇ ਹੋਇਆ?
ਨਹੀਂ, ਬਿਲਕੁਲ ਨਹੀਂ, ਸਾਨੂੰ ਖਬਰ ਹੀ ਨਹੀਂ। ਸਾਨੂੰ 4 ਵਜੇ ਪਤਾ ਲੱਗਿਆ, ਸਾਨੂੰ ਤਾਂ ਪਤਾ ਹੀ ਨਹੀਂ ਸੀਗਾ। ਉਹ ਵੀ ਸਾਨੂੰ ਜਦੋਂ ਅਸੀਂ ਕਾਲ ਕੀਤਾ ਉਹਨਾਂ ਨੂੰ, 4 ਵਜੇ ਕਾਲ ਕੀਤਾ, ਸਾਨੂੰ ਘਰੇ ਸੱਦਿਆ ਗਿਆ। ਸਾਨੂੰ ਜਦੋਂ ਸੱਦਿਆ ਗਿਆ, ਅਸੀਂ ਗੱਲ ਕੀਤੀ ਤੁਸੀਂ ਲਾਵਾਂ ਫੇਰੇ ਕਿਉਂ ਨਹੀਂ ਲੈਣੇ, ਸਾਨੂੰ ਉਦੋਂ ਪਤਾ ਲੱਗਿਆ ਵੀ ਇਸ ਕਰਕੇ। ਉਹ ਕਹਿੰਦੇ ਅਸੀਂ ਵਿਚੋਲਿਆਂ ਨੂੰ ਪਹਿਲਾਂ ਦੱਸਿਆ ਤੇ ਵਿਚੋਲਣ ਕਹਿੰਦੀ ਮੇਰੇ ਦਿਮਾਗ ਚੋਂ ਨਿਕਲ ਗਿਆ, ਮੈਨੂੰ ਪਤਾ ਨਹੀਂ ਲੱਗਿਆ ਵੀ ਇਹਨਾਂ ਨੇ ਮੈਨੂੰ ਦੱਸਿਆ, ਤੁਹਾਨੂੰ ਦੱਸਣਾ ਮੈਂ ਭੁੱਲ ਗਈ। ਇਹਦੇ 'ਚ ਸਾਡਾ ਤਾਂ ਕੋਈ ਕਸੂਰ ਨਹੀਂ, ਉਹਨਾਂ ਨੇ ਸਾਨੂੰ ਬਿਲਕੁਲ ਨਹੀਂ ਦੱਸਿਆ।
ਹੁਣ ਥਾਣੇ ਪਹੁੰਚੇ ਹੋ, ਸ਼ਿਕਾਇਤ ਕਰਤੀ ਹੈ?
ਹਾਂਜੀ।
ਕੀ ਮੰਗ ਕੀ ਕਰਦੇ ਹੋ ਹੁਣ?
ਮੰਗ ਮੈਂ ਅਸੀਂ ਕੁੜੀ ਉੱਥੇ ਹੀ ਵਸਾਉਣੀ ਹੈ, ਸਾਡੀ ਕੋਈ ਮੰਗ ਨਹੀਂ ਹੈਗੀ, ਠੀਕ ਹੈ ਜੀ। ਉੱਥੇ ਹੀ ਜਾਊਗੀ, ਬਦਨਾਮੀ ਬਹੁਤ ਹੋ ਗਈ ਮੇਰੀ ਕੁੜੀ ਦੀ, ਮੈਂ ਕਿਤੇ ਹੋਰ ਨਹੀਂ ਕਰਨਾ, ਮੈਂ ਉੱਥੇ ਹੀ ਕਰਨਾ। ਮੇਰੀ ਇਹੀ ਮੰਗ ਆ, ਮੇਰੀ ਧੀ ਉੱਥੇ ਹੀ ਜਾਣੀ ਚਾਹੀਦੀ, ਮੈਨੂੰ ਇਨਸਾਫ ਮੇਰੀ ਧੀ ਨੂੰ ਮਿਲਣਾ ਚਾਹੀਦਾ, ਉੱਥੇ ਹੀ ਜਾਣੀ ਚਾਹੀਦੀ, ਹੋਰ ਮੈਂ ਕਿਤੇ ਨਹੀਂ ਕਰਨਾ।
ਸਰ, ਜਿਹੜੀ ਲੜਕੀ ਦਾ ਵਿਆਹ ਸੀ ਉਹ ਮੇਰੀ ਭਾਂਜੀ ਹੈ ਜੀ, ਮੇਰੀ ਸਾਲੀ ਦੀ ਕੁੜੀ ਆ। ਉਹਨਾਂ ਦਾ ਅੱਜ ਤੋਂ 3 ਦਿਨ ਪਹਿਲਾਂ ਮੁੰਡਾ ਵੇਖਣ ਗਏ ਸੀ ਤੇ ਅਸੀਂ ਕਿਹਾ ਵੀ ਸ਼ਗਨ ਬਾਅਦ ਚ ਲਾ ਦਾਂਗੇ। ਉਹ ਕਹਿੰਦੇ ਕੋਈ ਗੱਲ ਨਹੀਂ ਵੀ ਸ਼ਗਨ ਲਾ ਲੈਂਦੇ ਆ, ਵੀ ਵਿਆਹ ਦੀ ਤਰੀਕ ਆਪਾਂ ਇੱਕ ਅੱਧੇ ਦਿਨ ਤੱਕ ਰੱਖ ਲੈਂਦੇ ਹਾਂ ਜੀ। ਉਹ ਕਹਿੰਦੇ ਅਸੀਂ ਸ਼ਗਨ ਲਾਤਾ ਜੀ। ਉਸ ਟਾਈਮ ਮੈਂ ਮੌਜੂਦ ਹੈ ਨਹੀਂ ਸੀ, ਮੈਂ ਬਾਹਰ ਗਿਆ ਸੀਗਾ। ਮੈਂ, ਮੇਰੀ ਘਰ ਵਾਲੀ ਤੇ ਮੇਰੇ ਸਾਲੀ ਤੇ ਉਹਨਾਂ ਦਾ ਮੁੰਡਾ ਉੱਥੇ ਮੌਜੂਦ ਸੀਗੇ ਜੀ ਵਿਚੋਲਨ ਦੇ ਘਰੇ, ਤੇ ਵਿਚੋਲਨ ਵੀ ਉੱਥੇ ਮੌਜੂਦ ਸੀ। ਉਹ ਕਹਿੰਦੇ ਕੋਈ ਗੱਲ ਨਹੀਂ, ਸ਼ਗਨ ਤੁਸੀਂ ਪਾ ਲਓ ਇੱਕ ਵਾਰੀ, ਬਾਕੀ ਗੱਲ ਆਪਾਂ ਬਾਅਦ ਚ ਕਰ ਲਾਂਗੇ। ਸ਼ਗਨ ਪਾਉਣ ਤੋਂ ਬਾਅਦ ਜੀ ਇਹਨਾਂ ਨੇ 26 ਤਰੀਕ ਅੱਜ ਦੇ ਦਿਨ ਕਹਿੰਦੇ ਵੀ ਅਸੀਂ ਕੁੜੀ ਨੂੰ ਵਿਆਹੁਣ ਆ ਜਾਂਗੇ। ਠੀਕ ਹੈ ਜੀ। ਅੱਜ ਟਾਈਮ ਰੱਖਿਆ ਸੀ ਉਹਨਾਂ ਨੇ ਜੀ 10 ਵਜੇ ਦਾ, ਸਵੇਰ ਦਾ। 10 ਤੋਂ 11 ਵਜੇ ਤੱਕ ਟਾਈਮ ਰੱਖਣ ਦੇ ਬਾਵਜੂਦ ਅਸੀਂ ਉਹਨਾਂ ਨੂੰ ਫੋਨ ਲਾਇਆ ਵੀ ਹਜੇ ਤੱਕ ਆਏ ਨਹੀਂ। ਵਿਚੋਲਨ ਨੂੰ ਬਾਰ-ਬਾਰ ਫੋਨ ਲਾਇਆ ਵੀ ਹਜੇ ਤੱਕ ਉਹ ਆਏ ਨਹੀਂ। ਉਹ ਕਹਿੰਦੇ ਵੀ ਆਉਂਦੇ ਪਏ ਆ, ਰਸਤੇ 'ਚ ਆਉਂਦੇ ਪਏ, ਰਸਤੇ 'ਚ ਆ। ਉਡੀਕ ਕਰਦੇ ਕਰਦੇ ਸ਼ਾਮ ਨੂੰ 3-4 ਵੱਜ ਗਏ ਜੀ। ਬਾਅਦ ਚ ਵਿਚੋਲਨ ਦਾ ਫਿਰ ਫੋਨ ਆਇਆ ਵੀ ਤੁਸੀਂ ਆ ਜਾਓ, ਕੋਈ ਗੱਲ ਕਰਨੀ ਘਰੇ। ਅਸੀਂ ਕਿਹਾ ਵੀ ਦੱਸੋ ਹੁਣ ਕੀ ਗੱਲ ਕਰਨੀ ਆ, ਵੀ ਅਸੀਂ ਤਾਂ ਉਹਨਾਂ ਦੀ ਵੇਟ ਕਰੀ ਜਾਂਦੇ ਆ। ਉਹ ਕਹਿੰਦੇ ਤੁਸੀਂ ਆ ਜਾਓ, ਕੋਈ ਦਿੱਕਤ ਨਹੀਂ, ਇੱਥੇ ਬਹਿ ਕੇ ਗੱਲ ਕਰਦੇ ਆ। ਜਦੋਂ ਅਸੀਂ ਵਿਚੋਲਨ ਦੇ ਘਰੇ ਗਏ ਤੇ ਉਹਨਾਂ ਦੇ ਘਰੇ ਮੁੰਡੇ ਵਾਲੇ ਬੈਠੇ ਸੀ। ਮੁੰਡਾ ਆਪ ਖੁਦ ਸੀਗਾ ਤੇ ਉਹਦਾ ਪਿਓ ਤੇ ਉਹਦੀ ਮਾਂ ਸੀ, ਨਾਲ ਇੱਕ ਨਾਮਲੂਮ ਬੰਦਾ ਸੀਗਾ ਜਿਹਦੇ ਹੱਥ 'ਚ ਅਸਲਾ ਵੀ ਸੀਗਾ ਜੀ। ਠੀਕ ਹੈ ਜੀ। ਤੇ ਉਸ ਤੋਂ ਬਾਅਦ ਅਸੀਂ ਉਹਨਾਂ ਨਾਲ ਗੱਲ ਕੀਤੀ ਵੀ ਤੁਸੀਂ ਅੱਜ ਵਿਆਹੁਣ ਵਾਸਤੇ ਲੜਕੀ ਨੂੰ ਆਉਣਾ ਸੀਗਾ ਤੇ ਤੁਸੀਂ ਇੰਨਾ ਲੇਟ ਕਾਹਤੋਂ ਹੋ ਗਏ? ਉਹ ਕਹਿੰਦੇ ਅਸੀਂ ਤੁਹਾਡੇ ਨਾਲ ਗੱਲ ਕਰਨੀ ਸੀ ਕਿ ਸਾਡਾ ਜਿਹੜਾ ਮੁੰਡਾ ਵਾ ਉਹਦੀ ਪਹਿਲਾਂ ਪੇਪਰ ਮੈਰਿਜ ਹੋ ਚੁੱਕੀ ਆ ਤੇ ਉਹ ਲੜਕੀ ਨਾਲ ਜਿਹਨਾਂ ਪੇਪਰ ਮੈਰਿਜ ਹੋਈ ਸੀ ਉਹਦੇ ਨਾਲ ਡਿਵੋਰਸ ਚੱਲੀ ਜਾਂਦਾ, ਵੀ ਅਸੀਂ ਤੁਹਾਨੂੰ ਲਾਵਾਂ ਫੇਰੇ ਨਹੀਂ ਦੇ ਸਕਦੇ। ਤੇ ਫਿਰ ਅਸੀਂ ਉਹਨਾਂ ਨੂੰ ਕਿਹਾ ਜੀ ਸਾਨੂੰ ਤੁਸੀਂ ਇਹ ਗੱਲ ਪਹਿਲਾਂ ਕਿਉਂ ਨਹੀਂ ਦੱਸੀ? ਉਹ ਕਹਿੰਦੇ ਅਸੀਂ ਵਿਚੋਲਨ ਨੂੰ ਸਾਰੀ ਗੱਲ ਦੱਸਤੀ ਸੀਗੀ। ਤੇ ਵਿਚੋਲਨ ਨੂੰ ਇਹੀ ਕਿਹਾ ਵੀ ਤੁਸੀਂ ਸਾਨੂੰ ਗੱਲ ਕਾਹਤੋਂ ਨਹੀਂ ਦੱਸੀ? ਉਹ ਕਹਿੰਦੀ ਮੇਰੇ ਦਿਮਾਗ 'ਚੋਂ ਸਕਿਪ ਹੋ ਗਈ ਸੀ ਗੱਲ। ਤੇ ਅਸੀਂ ਕਿਹਾ ਜੀ ਹੁਣ ਇਹਦਾ ਕੋਈ ਹੱਲ ਦੱਸੋ ਜੀ, ਸਾਡੀ ਤਾਂ ਬੇਇੱਜ਼ਤੀ ਹੋ ਜੂਗੀ, ਇਸ ਸਮਾਜ ਵਿੱਚ ਜਵਾਬ ਵੀ ਦੇਣਾ ਵਾ।
ਤੇ ਉਹ ਕਹਿੰਦੇ ਕੋਈ ਗੱਲ ਨਹੀਂ, ਕੋਈ ਮਸਲੇ ਦਾ ਹੱਲ ਕਰਦੇ ਆ। ਜਦੋਂ ਅਸੀਂ ਕਿਹਾ ਜੀ ਹੋਰ ਕੋਈ ਹੱਲ ਦੱਸੋ ਤੁਸੀਂ, ਫਿਰ ਕਚਹਿਰੀ ਆ ਜਾਓ, ਸਟਾਮਾਂ ਤੇ ਆਪਾਂ ਜਿਵੇਂ ਲਿਖਿਆ ਜਾਂਦਾ ਵਾ ਵੀ ਕੋਈ ਨਾ ਕੋਈ ਸਾਨੂੰ ਵੀ ਸਬੂਤ ਚਾਹੀਦਾ ਵੀ ਅਸੀਂ ਆਪਦੀ ਧੀ ਤੋਰਨੀ ਘਰੋਂ। ਤੇ ਉਹ ਇਸ ਗੱਲ ਤੇ ਵੀ ਮੰਨੇ ਨਹੀਂ ਹੈਗੇ। ਉਹ ਕਹਿੰਦੇ ਤੁਸੀਂ ਜੋ ਕਰਨਾ ਕਰ ਲਓ, ਅਸੀਂ ਤਾਂ ਲਾਵਾਂ ਫੇਰੇ ਤੋਂ ਬਿਨਾਂ ਲੜਕੀ ਲੈ ਕੇ ਜਾਣੀ ਆ। ਸਾਡੀ ਉੱਥੇ ਥੋੜੀ ਮੋਟੀ ਬਹਿਸ ਬਸਾਈ ਹੋਈ ਤੇ ਉਹ ਲੜਕੇ ਵਾਲੇ ਉੱਥੋਂ ਉੱਠ ਕੇ ਚਲੇ ਗਏ। ਤੇ ਅਸੀਂ ਮੁੰਡਾ ਬਾਗੇ ਪੁਰਾਣੇ ਦਾ ਜੀ।
ਮੁੰਡਾ ਕਿੱਥੋਂ ਦਾ ਰਹਿਣ ਵਾਲਾ ਹੈ ਜੀ ਗੱਲ?
ਕੀ ਨਾਮ ਮੁੰਡੇ ਦਾ?
ਮੁੰਡੇ ਦਾ ਰਣਦੀਪ ਸਿੰਘ ਹੈ ਜੀ, ਕੱਚਾ ਨਾਂ ਉਹਦਾ ਵਿੱਕੀ ਆ ਜੀ।
ਕੀ ਕੰਮ ਕੀ ਕਰਦੇ ਆ?
ਉਹਦੀ ਸੁਨਿਆਰੇ ਦੀ ਦੁਕਾਨ ਹੈ ਜੀ।
ਤੇ ਜਿਹੜਾ ਵਿਚੋਲਾ ਜੀ ਨੇ ਰਿਸ਼ਤਾ ਕਰਵਾਇਆ ਸੀ, ਉਹ ਕਿੱਥੋਂ ਦੇ ਰਹਿਣ ਵਾਲੇ ਤੇ ਕੀ ਨਾਮ ਆ ਉਹਨਾਂ ਦਾ?
ਉਹਨਾਂ ਦਾ ਨਾਮ ਹੈ ਜੀ, ਵਿਚੋਲਨ ਦਾ ਨਾਮ ਹੈਗਾ ਅਮਰਜੀਤ ਕੌਰ, ਬੇਦੀ ਨਗਰ ਦੀ ਰਹਿਣ ਵਾਲੀ ਹੈ ਜੀ।
ਜਦੋਂ ਤੁਸੀਂ ਵਿਚੋਲਨ ਨਾਲ ਇਹ ਗੱਲ ਕੀਤੀ, ਉਹਨੇ ਕੋਈ ਗੱਲ ਪਹਿਲਾਂ ਤੁਹਾਨੂੰ ਦੱਸੀ ਨਹੀਂ? ਤੁਸੀਂ ਅੱਜ ਕਿਹਾ ਨਹੀਂ ਉਹਨੂੰ ਬਈ ਸਾਨੂੰ ਇਹ ਦੀ ਗੱਲ ਹੋ ਗਈ, ਸਾਨੂੰ ਦੱਸਿਆ ਕਿਉਂ ਨਹੀਂ?
ਐਸੀ ਜੀ ਵਿਚੋਲਨ ਨੂੰ ਕਿਹਾ ਵੀ ਤੂੰ ਸਾਨੂੰ ਪਹਿਲਾਂ ਦੱਸ ਦਿੰਦੀ, ਅਸੀਂ ਕੁੜੀ ਕਿਤੇ ਹੋਰ ਵਿਆਹ ਲੈਂਦੇ, ਅਸੀਂ ਵਿਆਹੇ ਹੋਏ ਮੁੰਡੇ ਨਾਲ ਕਿਉਂ ਕੁੜੀ ਵਿਆਹਣੀ ਸੀਗੀ। ਤੇ ਉਹ ਵੀ ਉਹਨਾਂ ਦੀ ਭਾਸ਼ਾ ਬੋਲਣ ਲੱਗ ਗਈ, ਐ ਨਹੀਂ ਕੁਛ ਹੁੰਦਾਗਾ ਵੀ ਤੁਸੀਂ ਐਂ ਕੁੜੀ ਤੋਰ ਦਿਓ। ਜਦੋਂ ਉਹਨਾਂ ਨੇ ਇੰਨੀ ਗੱਲ ਕਹੀ, ਉਹ ਇਹ ਬਹਿਸ ਬਸਾਈ ਹੋਣ ਲੱਗ ਗਈ ਜੀ ਉੱਥੇ। ਉਹ ਮੁੰਡੇ ਵਾਲੇ ਤੇ ਮੁੰਡੇ ਦਾ ਪਿਓ ਉਹ ਉੱਠ ਕੇ ਉੱਥੋਂ ਚਲੇ ਗਏ ਤੇ ਅਸੀਂ ਥਾਣੇ ਆ ਗਏ ਜੀ।
ਕਿੰਨਾ
ਹੁਣ ਥਾਣੇ ਕਿਸ ਤਰ੍ਹਾਂ ਦੀ ਕਾਰਵਾਈ ਹੋਈ, ਕੋਈ ਮਿਲਿਆ ਭਰੋਸਾ?
ਥਾਣੇ ਜੀ ਅਜੇ ਤੱਕ ਤਾਂ ਕੋਈ ਕਾਰਵਾਈ ਨਹੀਂ ਹੋਈ। ਸਾਨੂੰ ਤਾਂ ਬਸ ਮੌਜੂਦਾ ਸਾਨੂੰ ਤਾਂ ਇਨਸਾਫ ਚਾਹੀਦਾ ਵਾ। ਹੁਣ ਐਸਐਸਓ ਸਾਹਿਬ ਦੀ ਵੇਟ ਕਰਦੇ ਪਏ ਸੀ, ਉਹ ਅਜੇ ਇੱਥੇ ਮੌਜੂਦਾ ਹੈ ਨਹੀਂਗੇ। ਅਸੀਂ ਉਹਨਾਂ ਦੀ ਵੇਟ ਕਰਦੇ ਪਏ ਸੀ। ਐਸਐਸਓ ਸਾਹਿਬ ਜਦੋਂ ਵੀ ਆਉਣਗੇ, ਅਸੀਂ ਅੰਦਰ ਸਾਰੇ ਜਾਣੇ ਉਹਨਾਂ ਲਈ ਉਹਨਾਂ ਕੋਲੇ ਰਹਿਮ ਦੀ ਭੀਖ ਮੰਗਾਂਗੇ ਵੀ ਸਾਨੂੰ ਇਨਸਾਫ ਚਾਹੀਦਾ ਜੀ।
ਅੱਜ ਘਰੇ ਹੀ ਪ੍ਰੋਗਰਾਮ ਰੱਖਿਆ ਗਿਆ ਸੀਗਾ?
ਹਾਂਜੀ, ਇਹ ਮੈਂ ਕੁੜੀ ਦਾ ਮਸਲਾ, ਮੇਰੇ ਘਰੇ ਪ੍ਰੋਗਰਾਮ ਰੱਖਿਆ ਗਿਆ ਸੀਗਾ ਜੀ ਵਿਆਹ ਦਾ।
ਜਦੋਂ ਪਰਿਵਾਰ ਥਾਣੇ ਗਿਆ ਤਾਂ ਥਾਣੇ ਜਾ ਕੇ ਪੁਲਿਸ ਦੇ ਅੱਗੇ ਆਪਣੀ ਫਰਿਆਦ ਰੱਖੀ।
ਹਾਂਜੀ, ਇੱਕ ਸਾਨੂੰ ਕੱਲ੍ਹ ਸ਼ਾਮ ਨੂੰ ਜਿਹੜਾ ਲੜਕੀ ਦਾ ਪਰਿਵਾਰ ਹੈਗਾ, ਉਹਨਾਂ ਨੇ ਇੱਕ ਸਾਨੂੰ ਕੰਪਲੇਂਟ ਦਿੱਤੀ ਹੈ ਵੀ ਜਿਹੜਾ ਉਹਨਾਂ ਨੇ ਆਪਣੀ ਲੜਕੀ ਤੇ ਸ਼ਾਦੀ ਰੱਖੀ ਹੋਈ ਸੀ, ਘਰੇ ਫੰਕਸ਼ਨ ਸੀਗਾ ਤੇ ਹਫਤਾ ਪਹਿਲਾਂ ਇਹਨਾਂ ਦਾ ਕੋਈ ਰੋਕਾ ਹੋਇਆ ਸੀ ਤੇ ਜਿਹੜਾ ਕੱਲ੍ਹ ਦੇ ਦਿਨ ਵਿਆਹ ਦੀ ਕਮਿਟਮੈਂਟ ਸੀਗੀ, ਉਹਦੇ ਵਿੱਚ ਉਹਨਾਂ ਦਾ ਕੋਈ ਡਿਸਪਿਊਟ ਪੈ ਗਿਆ, ਜਿਸ ਕਰਕੇ ਜਿਹੜੇ ਲੜਕੇ ਵਾਲੇ ਹੈਗੇ ਆ, ਉਹ ਵਿਆਹ ਨਹੀਂ ਆਏ ਕੁੜੀ ਦੇ।
ਵਿਆਹ ਨਹੀਂ ਆਏ।
ਹਮ।
ਸਰ, ਪਤਾ ਲੱਗਾ ਕਿ ਲੜਕੀ ਕਿੱਥੋਂ ਦੀ ਰਹਿਣ ਵਾਲੀ ਹੈ?
ਲੜਕੀ ਇੱਥੇ ਮੋਗੇ ਦੀ ਰਹਿਣ ਵਾਲੀ ਹੈ, ਲੜਕੇ ਵਾਲੇ ਬਾਘੇ ਪੁਰਾਣੇ ਦੇ ਰਹਿਣ ਵਾਲੇ ਆ ਤੇ ਕੰਪਲੇਂਟ ਆਈ ਹੈ, ਜੋ ਦੂਜੀ ਪਾਰਟੀ ਨੂੰ ਵੀ ਸੱਦਿਆ, ਕੋਈ ਜੋ ਜਿਹੜੀ ਬਣਦੀ ਕਾਨੂੰਨੀ ਕਾਰਵਾਈ ਹੈ ਉਹ ਕੀਤੀ ਜਾਏ।
ਖੈਰ, ਹੁਣ ਦੇਖਣਾ ਇਹ ਹੋਵੇਗਾ ਕਿ ਪੁਲਿਸ ਇਸ ਧੀ ਨੂੰ, ਇਸ ਪਰਿਵਾਰ ਨੂੰ ਇਨਸਾਫ ਕਦੋਂ, ਕਿਵੇਂ ਅਤੇ ਕਿੰਨਾ ਜਲਦੀ ਦਿੰਦੀ ਹੈ।